ਤੇ ਨਮਸਕਾਰ, ਗੁੱਡ ਮਾਰਨਿੰਗ ਜੀ। ਅੱਜ ਸਵੇਰੇ ਸਵੇਰੇ ਬਾਰਾਦਰੀ ਗਾਰਡਨ ਵਿੱਚ ਰਾਇਲ ਫਿਟ ਵੱਲੋਂ ਇੱਕ ਹੈਲਥ ਕੈਂਪ ਲਗਵਾਇਆ ਗਿਆ, check up camp. ਤੇ ਉਹਦੇ ਵਿੱਚ ਸਵੇਰੇ ਸਵੇਰੇ ਤੁਸੀਂ ਦੇਖ ਰਹੇ ਹੋ, ਜਿਹੜੇ ਸਾਰੇ ਸੈਰ ਪ੍ਰੇਮੀ ਨੇ, ਉਹ ਸਾਰੇ ਇੱਥੇ ਇਕੱਤਰ ਹੋਏ ਨੇ। ਇਹ ਆਪਣਾ ਆਪਣਾ ਜਿਹੜਾ ਚੈੱਕਅਪ ਕਰਵਾ ਰਹੇ ਨੇ। ਹਾਂ, ਤੇ ਗੁੱਡ ਮਾਰਨਿੰਗ ਮੈਮ, ਤੇ ਆਪਣਾ ਨਾਮ ਦੱਸਿਓ ਸਰ।
ਮੇਰਾ ਨਾਮ ਡੋਲੀ ਸੂਦ ਹੈ ਜੀ।
ਅਜੇ ਜਿਹੜਾ ਅੱਜ ਕੈਂਪ ਲੱਗ ਰਿਹਾ, ਉਹਦੇ ਬਾਰੇ ਦੱਸੋ ਜੀ ਕੁਝ।
ਸਰ, ਇਹਦੇ ਵਿੱਚ ਅਸੀਂ ਬਾਡੀ
ਇੰਸਟਰਕਸ਼ਨਸ ਨੂੰ ਫੋਲੋ ਕਰੋ, ਵਨ ਬਾय ਵਨ ਆਪਣਾ ਟ੍ਰੀਟਮੈਂਟ ਜਿਹੜਾ ਉਹ ਲਓ।
ਸਰ, ਇਹਦੇ ਵਿੱਚ ਨਾ ਅਸੀਂ ਬਾਡੀ ਐਨਾਲਿਸਿਸ ਕਰਦੇ ਹਾਂ, ਜਿਹਦੇ ਵਿੱਚ ਅਸੀਂ ਦੱਸਦੇ ਹਾਂ ਕਿ ਬਾਡੀ ਦੇ ਵਿਸਰਲ ਫੈਟ ਕਿੰਨਾ ਹੈ ਔਰ ਸਾਡਾ ਸਬਕਿਊਟੇਨੀਅਸ ਫੈਟ ਕਿੰਨਾ ਹੈ, ਬਾਡੀ ਨੂੰ ਆਪਾਂ ਅੱਛੀ ਤਰ੍ਹਾਂ ਹੈਲਦੀ ਕਿਵੇਂ ਰੱਖ ਸਕਦੇ ਹਾਂ ਵਿਦਆਊਟ ਐਨੀ ਮੈਡੀਸਿਨਸ, ਆਪਾਂ ਕਿਸ ਤਰ੍ਹਾਂ ਆਪਣੀ ਬਾਡੀ ਨੂੰ ਪਰਫੈਕਟਲੀ ਰੱਖ ਸਕਦੇ।
ਬਿਨਾ ਮੈਡੀਸਨ ਮਤਲਬ ਯੋਗਾ ਵਗੈਰਾ ਜਾਂ ਕੀ?
ਯੋਗਾ ਕਰੋ, ਸਪਲੀਮੈਂਟਸ ਦੇ ਥਰੂ ਵੀ ਰੱਖ ਸਕਦੇ ਹਾਂ ਆਪ, ਘਰ ਦੇ ਵਿੱਚ ਜਿਹੜੇ ਪ੍ਰੋਡਕਟ ਆ ਉਹਨਾਂ ਨੂੰ ਯੂਜ਼ ਕਰਕੇ ਵੀ ਅਸੀਂ ਆਪਣੀ ਬਾਡੀ ਨੂੰ ਕਿਸ ਤਰ੍ਹਾਂ ਅੱਛਾ ਰੱਖ ਸਕਦੇ ਹਾਂ।
ਬਹੁਤ ਅੱਛਾ ਲੱਗਿਆ ਜੀ। ਅੱਜ ਤੁਸੀਂ ਦੇਖ ਰਹੇ ਹੋ ਜਿਵੇਂ ਇਹ ਸਾਡੇ ਦਲੀਪ ਸਿੰਘ ਬੂਚੜਾ ਜੀ, ਸਾਡੇ ਪਰਮਿੰਦਰ ਜੀ, ਹਾਂਜੀ, ਧਾਲੀਵਾਲ ਜੀ, ਬਹੁਤ ਜਿਹੜੇ ਲੋਕ ਸਵੇਰੇ ਸਵੇਰੇ ਸੈਰ ਕਰਨ ਵਾਸਤੇ ਆਉਂਦੇ ਨੇ, ਉਹਨਾਂ ਦਾ ਚੈੱਕਅਪ ਕੀਤਾ ਜਾ ਰਿਹਾ ਹੈ। ਇਹ ਸਰ, ਆਪਣਾ ਨਾਮ ਦੱਸਿਓ ਸਰ।
ਵਿਨੇ ਸੂਦ।
ਇਹ ਜਿਹੜਾ ਚੈੱਕਅਪ ਹੋ ਰਿਹਾ ਹੈ, ਇਹ ਕਿਸ ਤਰੀਕੇ ਦਾ ਚੈੱਕਅਪ ਹੈਗਾ ਜੀ?
ਇਹ ਪੂਰੀ ਬਾਡੀ ਦਾ ਚੈੱਕਅਪ ਹੈ ਜੀ, ਇੰਟਰਨਲ ਫੈਟ ਤੇ ਬਾਡੀ ਦੇ ਇੰਟਰਨਲ ਜਿੰਨੇ ਵੀ ਤੁਹਾਡੇ ਸਕੈਨ ਕਰੇਗੀ ਮਸ਼ੀਨ, ਉਹਦੇ ਬੇਸਿਸ ਤੇ ਤੁਹਾਡੇ ਨਾਰਮਸ ਆਉਣਗੇ ਤੇ ਫਿਰ ਮੈਮ ਤੁਹਾਨੂੰ ਜਿਹੜੇ ਹੈਗੇ ਸੁਜੈਸਟ ਕਰ ਸਕਦੇ ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ ਜਾਂ ਨਹੀਂ।
ਇਹ ਜਿਹੜਾ ਇਸ ਤੋਂ ਬਾਅਦ ਜਿਹੜਾ ਇਲਾਜ ਜਾਂ ਕੋਈ ਰਾਏ ਦੇਣੀ ਹੈ, ਉਹ ਕੋਈ ਮੈਡੀਸਨ ਨਾਲ ਹੋਣਾ ਹੈ ਜਾਂ ਠੀਕ ਬੰਦੇ
ਸਾਡੇ ਕੋਲ ਸਾਰੇ ਆਯੁਰਵੈਦਿਕ ਸਪਲੀਮੈਂਟਸ ਹੈਗੇ ਜੀ, ਕੋਈ ਵੀ ਐਲੋਪੈਥਿਕ ਮੈਡੀਸਨ ਨਹੀਂ ਹੈ ਇਹਦੇ ਵਿੱਚ। ਤੇ ਉਹ ਮੈਂ ਸਪਲੀਮੈਂਟ ਜਿਹੜੇ ਹੈਗੇ ਉਹ ਸਾਰੇ ਜਿਹੜੇ ਸਪਲੀਮੈਂਟਸ ਹੈਗੇ ਜੀ, ਉਹ ਆਯੁਰਵੈਦਿਕ ਹੈਗੇ ਤੇ ਆਪਣੇ ਜਿਹੜੇ ਕਿਚਨ 'ਚ ਜੋ ਆਈਟਮ ਬਣਦੀ ਉਹਨਾਂ ਤੋਂ ਹੀ ਪ੍ਰਿਪੇਅਰਡ ਹੈਗੇ ਤੇ ਉਹ ਬੜਾ ਕਲੀਅਰਲੀ ਹਰ ਚੀਜ਼ ਤੇ ਮੈਂਸ਼ਨ ਹੈ। ਅਗਰ ਤੁਸੀਂ ਇਹਨੂੰ ਰੈਗੂਲਰ ਲਾਓਗੇ ਤਾਂ ਤੁਸੀਂ ਐਲੋਪੈਥਿਕ ਤੋਂ ਆਪਣਾ ਛੁਟਕਾਰਾ ਕਰ ਸਕਦੇ ਹੋ।
ਸੋ ਬਹੁਤ ਹੀ ਇਹ ਨੈਚੁਰਲ ਜਿਹਾ ਇਲਾਜ ਹੈਗਾ ਜੀ, ਬਹੁਤ ਲੋਕ ਇਹਦੇ ਨਾਲ ਜੁੜੇ ਨੇ। ਸੋ ਮੈਂ ਸਾਰੇ ਜਿਹੜੇ ਇੱਥੇ ਆਪਣੇ ਪਰਮਿੰਦਰ ਜੀ ਰਾਇਲ ਫਿਟ ਦੇ, ਸਾਡੇ ਹੈਪੀ ਵਰਮਾ ਜੀ ਵੀ ਫਿਟਨੈਸ ਕਲੱਬ ਤੋਂ ਆਏ ਨੇ। ਪਰਮਿੰਦਰ ਜੀ, ਅੱਜ ਦੇ ਪ੍ਰੋਗਰਾਮ ਬਾਰੇ ਦੱਸੋ, ਜਿਹੜਾ ਅੱਜ ਪ੍ਰੋਗਰਾਮ ਤੁਸੀਂ ਇੱਥੇ ਇਹ ਕਰਵਾਇਆ ਪਿਆ ਫਿਟਨੈਸ ਬਾਰੇ ਜੀ।
ਇਹ ਸਾਡਾ royal fit team and Modi way company private limited ਹੈ, ਉਹਨਾਂ ਦੇ ਵੱਲੋਂ ਇੱਕ ਮੈਡੀਕਲ ਕੈਂਪ ਕਰਵਾਇਆ ਗਿਆ ਹੈ ਜੋ ਕਿ ਬਿਲਕੁਲ ਫ੍ਰੀ ਆਫ ਕਾਸਟ ਹੈ। ਇਹ ਜਿਹੜੇ ਸਾਡੇ ਯੂਜੂਅਲ ਮੈਡੀਕਲ ਕੈਂਪ ਨੇ, ਉਹਨਾਂ ਤੋਂ ਬਿਲਕੁਲ ਡਿਫਰੈਂਟ ਹੈ, because ਇਹਦੇ ਵਿੱਚ ਅਸੀਂ BMI, body fat, body age, visceral fat etcetera ਦੇ ਟੈਸਟ ਸਾਰੇ ਕਰਵਾ ਰਹੇ ਹਾਂ, ਜੋ ਕਿ ਬਾਹਰ ਅਗਰ ਕੋਈ ਕਰਵਾਉਂਦਾ ਹੈ ਤਾਂ ਉਹਦੀ ਕਾਫੀ ਕਾਸਟ ਆਉਂਦੀ ਹੈ, ਬਟ ਇੱਥੇ ਉਹਨਾਂ ਨੂੰ ਇਹ ਸਾਰੀ ਇਨਫੋਰਮੇਸ਼ਨ ਫ੍ਰੀ ਆਫ ਕਾਸਟ ਮਿਲ ਰਹੀ ਹੈ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਇਹ ਬਹੁਤ ਹੀ ਮੋਦੀਵੇ ਕੰਪਨੀ ਵੱਲੋਂ ਤੇ ਰਾਇਲ ਫਿਟ ਦੀ ਸਾਰੀ ਟੀਮ ਵੱਲੋਂ ਇੱਕ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਹੈ। ਸਾਡੇ ਪ੍ਰਧਾਨ ਸੀਤਾਰਾਮ ਜੀ ਦਾ ਇਹ ਇਨੀਸ਼ੀਏਟਿਵ ਹੈ, ਉਹਨਾਂ ਨੇ ਅੱਗੇ ਲੱਗ ਕੇ ਇਹ ਸਾਰਾ ਕੰਮ ਸਟਾਰਟ ਕੀਤਾ ਹੈ।
ਇਹ ਬਾਰਾਦਰੀ ਗਰੁੱਪ ਦੇ ਸਾਰੇ ਜਿਹੜੇ ਸਵੇਰੇ ਸੈਰ ਪ੍ਰੇਮੀ ਹੈ, ਉਹ ਸਾਰੇ ਇਸ ਗਰੁੱਪ ਨਾਲ ਅੱਜ ਜੁੜੇ ਨੇ, ਇਹ ਤੁਹਾਡੀ ਹੈਲਪ ਵੀ ਕਰ ਰਹੇ ਨੇ।
ਸਾਡੇ ਕੋਲ ਫਿਟਨੈਸ ਕਲੱਬ ਦੇ ਹੈਪੀ ਜੀ ਨੇ, ਇਹ ਵੀ ਅਗਰ ਕੁਝ ਕਹਿਣਾ ਚਾਹੁੰਦੇ ਇਸ ਦੇ ਬਾਰੇ।
ਹਾਂਜੀ, ਸਾਡੇ ਹੈਪੀ ਵਰਮਾ ਜੀ।
ਕਹਿਣਾ ਚਾਹੂੰਗਾ ਕਿ ਦੇਖੋ, ਪਤਾ ਕਿ ਬਾਰਾਦਰੀ ਦੇ ਵਿੱਚ ਵੈਸੇ ਤਾਂ ਇੱਥੇ ਫਿਟਨੈਸ ਰਿਲੇਟਡ ਜਿੰਨੇ ਵੀ ਗਰੁੱਪਸ ਹੈਗੇ ਆ, ਇਕੱਠੇ ਹੁੰਦੇ ਨੇ, ਬਹੁਤ ਵਧੀਆ ਸਾਰਿਆਂ ਦਾ ਵਰਕਆਊਟ ਹੁੰਦਾ ਹੈ, ਬਹੁਤ ਹੀ ਵਧੀਆ ਸਾਰਿਆਂ ਨੂੰ ਮੋਟੀਵੇਟ ਕਰਦੇ ਨੇ। ਸੈਕੰਡਲੀ ਕੀ ਹੈ ਕਿ ਆਪਾਂ ਨੂੰ ਸਿਹਤ ਦੇ ਬਾਰੇ ਵੀ ਜਾਗਰੂਕ ਹੋਣਾ ਪੈਂਦਾ ਹੈ, ਚਾਹੀਦਾ, ਜ਼ਰੂਰੀ ਹੈ ਕਿ ਆਪਾਂ ਸਿਹਤ ਨੂੰ ਕਿਵੇਂ ਤੰਦਰੁਸਤ ਰੱਖ ਸਕਦੇ ਹਾਂ, ਜਦ ਤੱਕ ਆਪਾਂ ਨੂੰ ਪਤਾ ਹੀ ਨਹੀਂ ਕਿ ਆਪਣੇ 'ਚ ਕਮੀਆਂ ਕਿਆ ਨੇ, ਕਿਉਂਕਿ ਇੰਟਰਨਲ ਜਿਹੜੀ ਬਿਮਾਰੀਆਂ ਹੁੰਦੀਆਂ, ਪ੍ਰੋਬਲਮ ਹੁੰਦੀਆਂ ਨੇ, ਉਹ ਚੈੱਕਅਪ ਤੋਂ ਹੀ ਪਤਾ ਲੱਗਦੀਆਂ ਨੇ। ਤਾਂ ਕੀ ਹੈ ਕਿ ਬਾਰਾਦਰੀ ਦੇ ਵਿੱਚ ਜਿਹੜੇ ਚੈੱਕਅਪਸ ਇੱਥੇ ਰੂਟੀਨ ਵਾਈਜ਼ ਕੈਂਪ ਲੱਗਦੇ ਰਹਿੰਦੇ ਨੇ, ਇਸ ਤਰ੍ਹਾਂ ਦੇ ਜਿਹੜੇ ਹੈ ਮੈਡੀਕਲ ਚੈੱਕਅਪ ਦਾ ਕੈਂਪ ਤੋਂ ਇਲਾਵਾ ਅੱਜ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ ਹੈ ਮੋਦੀ ਵੇ ਕੰਪਨੀ ਨੇ ਔਰ ਰੋਇਲ ਫਿੱਟ ਪਟਿਆਲਾ ਗਰੁੱਪ ਨੇ ਨਾਲ ਮਿਲ ਕੇ, ਇਹ ਬਹੁਤ ਵਧੀਆ ਹੈ ਕਿ ਲੋਕਾਂ ਨੂੰ ਤੁਸੀਂ ਅਵੇਅਰ ਕਰ ਰਹੇ ਹੋ, ਤੁਸੀਂ ਆਪਣੀ ਸਿਹਤ ਬਾਰੇ ਦੱਸ ਰਹੇ ਹੋ ਕਿ ਤੁਸੀਂ ਆਪਣੀ ਸਿਹਤ ਨੂੰ ਕੀ ਕੀ ਪ੍ਰੋਬਲਮ ਹੈ, ਉਹਨੂੰ ਕਿੱਥੇ ਕਿੱਥੇ ਜਾ ਕੇ ਤੁਸੀਂ ਠੀਕ ਕਰ ਸਕਦੇ ਹੋ। ਜਾਗਰੂਕ ਹੋਣਾ ਬਹੁਤ ਜ਼ਰੂਰੀ ਹੈ, ਜਾਗਰੂਕਤਾ ਬਹੁਤ ਜ਼ਰੂਰੀ ਹੈ। ਆਪਾਂ ਨੂੰ ਤੁਰੇ ਫਿਰਦੇ ਆਪਾਂ ਨੂੰ ਨਹੀਂ ਪਤਾ ਆਪਣੇ ਅੰਦਰ ਕੀ ਸਿਸਟਮ ਹੈ, ਮਸ਼ੀਨਰੀ ਕਿੱਥੇ ਖਰਾਬ ਹੋ ਸਕਦੀ ਹੈ, ਕੋਈ ਪਤਾ ਨਹੀਂ ਹੈ। ਇਸ ਕਰਕੇ ਜ਼ਰੂਰੀ ਹੈ ਰੂਟੀਨ ਵਾਈਜ਼ ਆਪਣੇ ਰੂਟੀਨ ਚੈੱਕਅਪ ਕਰਾਓ। ਬਾਰਾਦਰੀ ਦੇ ਵਿੱਚ ਜਿਹੜੇ ਇਸ ਤਰ੍ਹਾਂ ਦੇ ਕੈਂਪਸ ਹੈ, ਫ੍ਰੀ ਆਫ ਕਾਸਟ ਕੀਤੇ ਜਾਂਦੇ ਨੇ। ਤਾਂ ਲੋਕਾਂ ਨੂੰ ਮੈਸੇਜ ਇਹੀ ਦੇਣਾ ਚਾਹੂੰਗਾ ਕਿ ਤੁਸੀਂ ਇਹ ਚੀਜ਼ ਬਾਰੇ ਆਪਣੇ ਆਪ ਨੂੰ ਸੋਚੋ ਕਿ ਆਪਣੀ ਬਾਡੀ ਨੂੰ ਚੈੱਕਅਪ ਕਰਾਓ। ਲੋਕ ਡਰਦੇ ਨੇ ਕਈ ਵਾਰੀ ਚੈੱਕਅਪ ਕਰਾਉਣ ਤੋਂ ਕਿ ਕੋਈ ਬਿਮਾਰੀ ਨਾ ਨਿਕਲ ਆਵੇ, ਬਲਕਿ ਕਰਾਉਣੇ ਚਾਹੀਦੇ ਨੇ ਤੇ ਆਪਾਂ ਅਵੇਅਰ ਤਾਂ ਹੋ ਜਾਈਏ। ਕੋਈ ਵੀ ਬਿਮਾਰੀ ਲੱਗਣ ਤੋਂ ਪਹਿਲਾਂ ਆਪਾਂ ਉਸ ਨੂੰ ਇਲਾਜ ਹੋ ਜਾਏਗਾ। ਅਗਰ ਉਹ ਆਪਣਾ ਪੂਰਾ ਘਰ ਕਰ ਜੇਗੀ ਤਾਂ ਉਹਨੂੰ ਆਪਾਂ ਟ੍ਰੀਟਮੈਂਟ ਕਰਨਾ ਬੜਾ ਡਿਫੀਕਲਟ ਹੁੰਦਾ ਹੈ ਔਰ ਬਹੁਤ ਕੋਸਟਲੀ ਹੋ ਜਾਂਦਾ ਹੈ। ਤਾਂ ਉਸ ਕਰਕੇ ਮੈਂ ਇਹੀ ਕੋਸ਼ਿਸ਼ ਕਰਾਂ, ਸਾਰਿਆਂ ਨੂੰ ਮੈਸੇਜ ਇਹੀ ਦੇਣਾ ਚਾਹੂੰਗਾ ਕਿ ਰੂਟੀਨ ਵਾਈਜ਼ ਆਪਣੇ ਚੈੱਕਅਪ ਕਰਵਾਓ ਔਰ ਆਪਣੀ ਸਿਹਤ ਦਾ ਧਿਆਨ ਰੱਖੋ। Thank you.
Fitness ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ, ਜਿਵੇਂ ਇਹ ਕੁਝ ਦਵਾਈਆਂ ਤੋਂ ਛੁਟਕਾਰਾ ਮਿਲੇ ਉਹਦੇ?
ਸਰ, ਇਸ ਤਰ੍ਹਾਂ ਹੈ, ਅੱਜ ਦੇ ਟਾਈਮ ਦੇ ਵਿੱਚ ਲੋਕ ਬਹੁਤ ਵੱਡੀ ਜਿਹੜੀ ਇੱਕ ਆਪਾਂ ਦੇਖ ਰਹੇ ਹਾਂ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ, ਜਿਹੜਾ ਪੰਜਾਬ ਸਰਕਾਰ ਚਲਾ ਰਹੀ ਹੈ, ਬਹੁਤ ਹੀ ਮਾੜੀ ਸੰਗਤ ਦੇ ਵਿੱਚ ਅੱਜ ਕੱਲ੍ਹ ਦੀ ਜਨਰੇਸ਼ਨ ਜਾ ਰਹੀ ਹੈ। ਲੋਕਾਂ ਨੂੰ ਮੈਸੇਜ ਇਹੀ ਦੇਣਾ ਚਾਹੂੰਗਾ ਕਿ ਆਪਣੀ ਸਿਹਤ ਤੋਂ ਵੱਧ ਕੇ ਕੁਝ ਨਹੀਂ ਹੈ। ਜਾਨ ਹੈ ਤਾਂ ਜਹਾਨ ਹੈ, ਠੀਕ ਹੈ। ਜ਼ਿੰਦਗੀ ਅਗਰ ਤੁਹਾਡੇ ਨਾਲ ਹੈਗੀ ਹੈ ਤਾਂ ਤੁਸੀਂ ਜ਼ਿੰਦਗੀ ਨੂੰ ਵਧੀਆ ਇੰਜੋਏ ਕਰ ਸਕਦੇ ਹੋ। ਅਗਰ ਬੈੱਡ ਤੇ ਪੈ ਗਏ, ਬਿਮਾਰੀਆਂ ਲੱਗ ਗਏ, ਤੁਸੀਂ ਵੀ ਪਰੇਸ਼ਾਨ, ਪੈਸੇ ਤੋਂ ਵੀ ਪਰੇਸ਼ਾਨ ਔਰ ਤੁਹਾਡੀ ਫੈਮਿਲੀ ਵੀ ਪਰੇਸ਼ਾਨ। ਇਸ ਕਰਕੇ ਘੱਟੋ ਘੱਟ ਆਪਣੇ ਨੂੰ ਫਿੱਟ ਰੱਖਣ ਦੀ ਕੋਸ਼ਿਸ਼ ਕਰੋ। ਸਵੇਰੇ ਉੱਠੋ, ਆਪਣੀ ਬਾਡੀ ਨੂੰ ਟਾਈਮ ਦਿਓ, ਆਪਣੇ ਸਰੀਰ ਨੂੰ ਟਾਈਮ ਦਿਓ। ਘੱਟੋ ਘੱਟ ਤੁਸੀਂ ਅੱਧਾ ਘੰਟਾ, ਘੰਟਾ, 2 ਘੰਟੇ ਜਿੰਨਾ ਦੇ ਸਕਦੇ ਹੋ ਦਿਓ। ਫਿਟਨੈਸ ਬਹੁਤ ਜ਼ਰੂਰੀ ਹੈ, ਸਿਹਤ ਜ਼ਰੂਰੀ ਹੈ।
ਸੋ ਬਹੁਤ ਹੀ ਚੰਗਾ ਸੁਨੇਹਾ ਦਿੱਤਾ ਇਹ ਸਾਡੇ ਵਰਮਾ ਜੀ ਨੇ। ਸਾਡੇ ਸੀਤਾਰਾਮ ਜੀ, ਰਾਇਲ ਫਿਟ ਦੇ ਪ੍ਰਧਾਨ ਜੀ। ਪ੍ਰਧਾਨ ਜੀ, ਅੱਜ ਦਾ ਜਿਹੜਾ ਇਹ ਪ੍ਰੋਗਰਾਮ ਤੁਸੀਂ ਲਿਖਿਆ ਪਿਆ, ਉਹਦੇ ਬਾਰੇ ਕੁਝ ਦੱਸੋ ਜੀ।
ਅੱਜ ਦਾ ਜਿਹੜਾ ਸਾਡਾ ਕੈਂਪ ਲਾਇਆ ਗਿਆ, ਸਾਡੇ ਰਾਇਲ ਫਿੱਟ ਕਲੱਬ ਵੱਲੋਂ ਲਗਾਇਆ ਗਿਆ ਹੈਗਾ ਲੋਕਾਂ ਦੀ ਸਿਹਤ ਵਾਸਤੇ, ਉਹਨਾਂ ਦੀ ਫਿਟਨੈਸ ਵਾਸਤੇ। ਉਹਨਾਂ ਦੀ ਜਿਹੜਾ ਸਾਡੇ ਹੈਪੀ ਸਰ ਨੇ ਦੱਸਿਆ ਵੀ ਮਤਲਬ ਕਿ ਕਈ ਲੋਕ ਮਤਲਬ ਕਿ ਆਪਣੀ ਬਿਮਾਰੀ ਨੂੰ ਛੁਪਾਉਣ ਦੇ ਕਰਕੇ ਟੈਸਟ ਨਹੀਂ ਕਰਾਉਂਦੇ। ਮੈਂ ਇਸ ਦਾ ਹੀ ਕਹਿੰਦੇ, ਜਦੋਂ ਵੀ ਇੱਥੇ ਬਾਰਾਦਰੀ ਦੇ ਵਿੱਚ ਕੋਈ ਵੀ ਕੈਂਪ ਲੱਗਿਆ ਜਾਂਦਾ ਹੈ ਤਾਂ ਹਰ ਇੱਕ ਬੰਦੇ ਨੂੰ ਮੈਂ ਟੈਸਟ ਕਰਾਉਣਾ ਚਾਹੀਦਾ, ਜਿਹੜਾ ਕੋਈ ਫ੍ਰੀ ਕੋਸਟ ਹੁੰਦਾ ਹੈਗਾ। ਉਹਦੇ ਵਿੱਚ ਕਰਕੇ ਸਾਨੂੰ ਮਤਲਬ ਬੋਡੀ ਦੇ ਵਿੱਚ ਕੋਈ ਸੌ ਕੋਈ ਬਿਮਾਰੀਆਂ ਹੁੰਦੀਆਂ, ਕੋਈ BP, ਕੋਈ ਸ਼ੂਗਰ ਹੈ, ਉਹਦਾ ਹਰ ਇੱਕ ਬੰਦੇ ਨੂੰ ਪਤਾ ਲੱਗ ਜਾਂਦਾ ਹੈਗਾ। ਤਾਂ ਉਹਦੇ ਕਰਕੇ ਮਤਲਬ ਕਿ ਬੰਦਾ ਆਪਣੀ ਬੋਡੀ ਨੂੰ ਮਤਲਬ ਕਿ ਕੰਟੀਨਿਊ ਮਤਲਬ ਕਿ ਡਾਕਟਰ ਤੋਂ ਟ੍ਰੀਟਮੈਂਟ ਕਰਾ ਸਕਦਾ ਹੈਗਾ ਤੇ ਆਪਣੇ ਆਪ ਦਾ ਇਲਾਜ ਟ੍ਰੀਟਮੈਂਟ ਪੂਰਾ ਪ੍ਰੋਪਰ ਕਰਾ ਸਕਦਾ ਹੈ। ਤਾਂ ਅਸੀਂ ਤਾਂ ਇਸ ਕਰਕੇ ਪੂਰੇ ਵਰਲਡ ਦੇ ਸੈਰ ਪ੍ਰੇਮੀਆਂ ਨੂੰ ਇਹੀ ਕਹਾਂਗੇ ਵੀ ਡੇਲੀ ਰੂਟੀਨ ਦੇ ਵਿੱਚ ਆਪਣੇ ਇੱਥੇ ਸੈਰ ਕਰੋ, ਆਪਣਾ ਫਿੱਟ ਰੱਖੋ। ਰਾਇਲ ਫਿੱਟ ਕਲੱਬ ਹੈ ਇੱਥੇ, ਠੀਕ ਹੈ, ਇੱਥੇ ਵੀ ਜਾਓ, ਇੱਥੇ ਐਕਸਰਸਾਈਜ਼ ਕਰਾਓ, ਕਰ ਮਿਲਦੀ ਹੈ ਬਹੁਤ ਕੋਸਟ ਵਧੀਆ ਫ੍ਰੀ। ਇਸ ਕਰਕੇ ਸਾਡੇ ਵੱਲੋਂ ਜਿਹੜਾ ਕੈਂਪ ਹੈ ਫ੍ਰੀ ਕੋਸਟ ਕੀਤਾ ਕਰਾਇਆ ਜਾ ਰਿਹਾ। ਸਾਰੇ ਇੱਥੇ ਬਾਹਰ ਦੇ ਸੈਰ ਪ੍ਰੇਮੀਆਂ ਨੂੰ ਕਿਹਾ ਜਾਂਦਾ ਵੀ ਇੱਥੇ ਆ ਕੇ ਆਪਣਾ ਪੂਰਾ ਟੈਸਟ ਕਰਾਇਆ ਜਾਵੇ।
ਸੋ ਬਹੁਤ ਹੀ ਚੰਗਾ ਉਪਰਾਲਾ, ਬਹੁਤ ਹੀ ਤੁਸੀਂ ਵਧਾਈ ਦੇ ਪਾਤਰ ਹੋ। ਐਦਾਂ ਦੇ ਹੀ ਸੇਠੀ ਸਾਹਿਬ, ਤੁਸੀਂ ਬਹੁਤ ਅੱਛਾ ਗਾਉਂਦੇ ਵੀ ਹੋ ਪਟਿਆਲੇ ਵਾਸਤੇ, ਤੇ ਇਹ ਕੁਛ ਇਸ ਦੇ ਬਾਰੇ ਕੁਝ ਬੋਲੋਗੇ, ਜਿਹੜਾ ਇਹ ਫਿਟਨੈਸ ਜਿਹੜਾ ਇਹ ਲੱਗਿਆ ਪਿਆ?
ਮੈਂ ਕੁਝ ਦਿਨਾਂ ਤੋਂ ਹੀ ਜਿਹੜੀ ਰਾਇਲ ਫਿਟਨੈਸ ਕਲੱਬ ਹੈਗਾ ਜੀ, ਇਸ ਨੂੰ ਜੁਆਇਨ ਕੀਤਾ ਹੈਗਾ ਔਰ ਬਹੁਤ ਅੱਛੀ ਉਪਲਬਧੀ ਹੈ ਇਹਨਾਂ ਦੀ। ਅੱਜ ਜਿਹੜਾ ਇਹਨਾਂ ਨੇ ਕੈਂਪ ਲਗਵਾਇਆ ਮੋਦੀ ਜਿਹੜੀ ਕੇਅਰ ਸੈਂਟਰ ਵੱਲੋਂ, ਔਰ ਮੈਂ ਰਿਕੁਐਸਟ ਕਰਾਂਗਾ ਸਾਰਿਆਂ ਨੂੰ ਕਿ ਵੱਧ ਤੋਂ ਵੱਧ ਇੱਥੇ ਗਰੁੱਪ ਨੂੰ ਵੀ ਜੁਆਇਨ ਕਰੋ ਔਰ ਇੱਥੇ ਆ ਕੇ ਇੰਜੋਏ ਕਰਿਆ ਕਰੋ। ਔਰ ਇਹ ਸਾਡੇ ਸਰ ਸੀਤਾਰਾਮ ਜੀ ਔਰ ਪ੍ਰਵਿੰਦਰ ਮੈਮ, ਇਹਨਾਂ ਨੂੰ ਮੈਂ ਤਹਿ ਦਿਲ ਤੋਂ thanks ਕਰਦਾ, ਜਿਹੜੇ ਕਿ ਇਹ ਲੋਕਾਂ ਨੂੰ ਦੇਖੋ ਫ੍ਰੀ ਆਫ ਕਾਸਟ ਜੁਆਇਨਿੰਗ ਕਰਨੀ ਹੈ, ਇਹਨਾਂ ਨਾਲ ਆ ਕੇ ਰਲਣਾ ਹੈਗਾ, ਕੋਈ ਇਹਦੇ 'ਚ ਮੁੱਲ ਨਹੀਂ ਲੱਗਦਾ, ਕੁਛ ਨਹੀਂ ਲੱਗਦਾ, ਔਰ ਇਹ ਖੁਸ਼ੀਆਂ ਇੱਥੋਂ ਲੈ ਕੇ ਜਾਂਦੇ ਆ ਜਿਹੜੀਆਂ। Thanks ਕਰਦਾ ਜੀ ਸਾਰਿਆਂ ਦਾ ਇੱਕ ਵਾਰੀ ਫੇਰ। Thank you.
ਸੋ ਬਹੁਤ ਹੀ ਚੰਗਾ ਸੁਨੇਹਾ ਦਿੱਤਾ। ਸਾਡੇ ਸਿਕੰਦਰਪਾਲ ਸਿੰਘ ਜੀ ਵੀ ਇੱਥੇ ਆ ਚੁੱਕੇ ਨੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ Shankar Chauhan, ਯੂਟਿਊਬਰ ਪਟਿਆਲਾ ਤੋਂ, ਮੈਂ ਆਪ ਜੀ ਨੂੰ ਕਹਾਂਗਾ ਕਿ ਇਦਾਂ ਦੇ ਜਦੋਂ ਕੈਂਪ ਲੱਗਦੇ ਹੈ, ਜ਼ਿਆਦਾ ਤੋਂ ਜ਼ਿਆਦਾ ਸੰਖਿਆ ਵਿੱਚ ਆਪਾਂ ਨੂੰ ਲੋਕਾਂ ਨਾਲ ਜੋੜਨਾ ਚਾਹੀਦਾ ਹੈ, ਤਾਂ ਕਿ ਕੁਝ ਲੋਕ ਜੀ ਡਰ ਦੇ ਮਾਰੇ ਆਪਣੇ ਚੈੱਕਅਪ ਨਹੀਂ ਕਰਵਾਉਂਦੇ, ਲੇਕਿਨ ਚੈੱਕਅਪ ਕਰਵਾਉਣ ਨਾਲ ਸਾਨੂੰ ਪਤਾ ਚੱਲ ਜਾਂਦਾ ਜੀ ਸਾਡੇ ਸਰੀਰ ਵਿੱਚ ਕਿਹੜੇ ਰੋਗ ਨੇ। ਕਈ ਵਾਰੀ ਆਪਾਂ ਨੂੰ ਪਤਾ ਨਹੀਂ ਹੁੰਦਾ, ਜਦ ਤੱਕ ਪਤਾ ਚੱਲਦਾ ਹੈ ਬਹੁਤ ਦੇਰ ਹੋ ਚੁੱਕੀ ਹੁੰਦੀ ਹੈ ਜੀ। ਇਸ ਲਈ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਰੋਇਲ ਫਿਟ ਕਲੱਬ ਦਾ ਵੀ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ, ਸ਼ੇਅਰ, ਗੁੱਡ ਕਮੈਂਟ ਕਰਿਓ ਜੀ। ਨਮਸਕਾਰ, ਫਿਰ ਮਿਲਦੇ ਹਾਂ ਜੀ।